ਭਾਜੀ ਮੈਂ ਰਾਤ ਪੰਪ ਦੇ ਡਿਊਟੀ ਕਰਦਾ ਹਾਂ ਮੈਨੂੰ ਬਹੁਤ ਜ਼ਿਆਦਾ ਖੜਕੇ ਦੀ ਆਵਾਜ਼ ਆਈ ਮੈਂ ਇਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ ਜਦੋਂ ਮੈਂ ਬਾਹਰ ਗਿਆ ਆ ਮੈਂ ਭਾਜੀ ਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਸੀ ਇੱਕ ਸਾਈਡ ਤੇ ਲੱਭੀ ਨਹੀਂ ਪੰਜਾ ਸੱਤਾ ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ ਦੂਜੀ ਸਾਈਡ ਤੋਂ ਜਦੋਂ ਗਾਹਾਂ ਗਏ ਆ ਉੱਥੇ ਵੀ ਉਹ ਤੰਵੀਰ ਬੈਠਾ ਏ ਉਹ ਲੰਮੇ ਪੈਗੇ ਉਹ ਜਿਹੜੀ ਗੱਡੀ ਉਹ ਵੀ ਦੋ ਤਿੰਨ ਹਿੱਸਿਆਂ ਚ ਪਈ ਸੀ ਜੀ ਤੇ ਉਤਮ ਵੀ ਭਾਜੀ ਵੀ ਪਿਆ ਸੀ ਤਾਂ ਲੰਮੇ ਸੀ ਪੈਰ ਉਹਨਾਂ ਦੇ ਘਰ ਦੇ ਵਿੱਚ ਸੀ ਕਿ ਜਦੋਂ ਮੈਂ ਦੇਖਿਆ ਦੁੱਖਿਆ ਤੇ ਲੱਗੇ ਜਿਹੜੇ ਹੋਰ ਬੰਦੇ ਗਏ ਫੇ ਭਾਈ ਉਹਨਾਂ ਨੂੰ ਫੋਨ ਕੀਤਾ ਜੀ ਤੇ ਭਾਜੀ ਹੁਣ ਆਏ ਫੇ ਬਾਹਰ ਕੱਢਿਆ ਮੁੰਡੇ ਨੂੰ ਉਤਮ ਨੂੰ ਫੇ ਸ਼ਹਿਰ ਲੈ ਗਏ ਭਾਜੀ ਉੱਥੇ ਉਹਨਾਂ ਨੇ ਉਹਨਾਂ ਨੂੰ ਫੇ ਮਤ ਕੁਝ ਕਰਤਾ ਹਾਂਜੀ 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 ਸਰ ਕੀ ਨਾਮ ਤੁਹਾਡਾ ਸੰਦੀਪ ਸਿੰਘ ਭਾਜੀ ਸੰਦੀਪ ਸਿੰਘ ਜੀ ਜਿਹੜੀ ਰਾਤ ਪٹرول ਪੰਪ ਦੇ ਸਾਹਮਣੇ ਘਟਰਾਵਾਪਰੀ ਉਹ ਕਿਵੇਂ ਵਾਪਰੀ ਆ ਭਾਜੀ ਮੈਂ ਰਾਤ ਪੰਪ ਤੇ ਡਿਊਟੀ ਕਰਦਾ ਹਾਂ ਮੈਨੂੰ ਬਹੁਤ ਜ਼ਿਆਦੀ ਖੜਕੇ ਦੀ ਆਵਾਜ਼ ਆਈ ਮੈਂ ਇਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ ਜਦੋਂ ਮੈਂ ਬਾਹਰ ਗਿਆ ਆਂ ਭਾਜੀ ਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਸੀ ਇੱਕ ਸਾਈਡ ਤੇ ਲੱਭੀ ਨਹੀਂ ਪੰਜਾ ਸੱਤਾ ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ ਦੂਜੀ ਸਾਈਡ ਤੋਂ ਜਦੋਂ ਗਾਹਾਂ ਗਏ ਆਂ ਉੱਥੇ ਮੈਂ ਉਤਮਵੀਰ ਬੈਠਾ ਏ ਉਹ ਲੰਮੇ ਪੈਗੇ ਜਿਹਨਾਂ ਦਾ ਐਕਸੀਡੈਂਟ ਹੋਇਆ ਜਿਹਨਾਂ ਦਾ ਐਕਸੀਡੈਂਟ ਹੋਇਆ ਹੈ ਨਾ ਤੁਸੀਂ ਉਹਨੂੰ ਪਹਿਲਾਂ ਤੋਂ ਜਾਣਦੇ ਸੀਗੇ ਹਾਂਜੀ ਹਾਂਜੀ ਇੱਕ ਠੀਕ ਹੈ ਜੀ ਹਾਂ ਜੀ ਹਾਂ ਜੀ ਠੀਕ ਹੈ ਆਪਣਾ ਭਰਾ ਹੀ ਆ ਠੀਕ ਹੈ ਕੀ ਦੇਖਿਆ ਤੁਸੀਂ ਮੌਕੇ ਤੇ ਮੌਕੇ ਤੇ ਭਾਜੀ ਫਿਰ ਉਹ ਜਿਹੜੀ ਗੱਡੀ ਉਹ ਵੀ ਦੋ ਤਿੰਨ ਹਿੱਸਿਆਂ ਚ ਪਈ ਸੀ ਜੀ ਤੇ ਉਤਮ ਵੀ ਭਾਜੀ ਵੀ ਪਿਆ ਸੀ ਇਦਾਂ ਲੰਮੇ ਸੀ ਉਹ ਪੈਰ ਉਹਨਾਂ ਦੇ ਘਰ ਦੇ ਵਿੱਚ ਸੀ ਤੇ ਜਦੋਂ ਮੈਂ ਦੇਖਿਆ ਦੁੱਖਿਆ ਤੇ ਲੱਗ ਜਿਹੜੇ ਹੋਰ ਬੰਦੇ ਗਏ ਤੇ ਭਾਈ ਉਹਨਾਂ ਨੂੰ ਫੋਨ ਕੀਤਾ ਜੀ ਤੇ ਭਾਜੀ ਹੁਣ ਆਏ ਤੇ ਬਾਹਰ ਕੱਢਿਆ ਮੁੰਡੇ ਨੂੰ ਉਤਮ ਨੂੰ ਫੇਰ ਸ਼ਹਿਰ ਲੈ ਕੇ ਭਾਜੀ ਉੱਥੇ ਉਹਨਾਂ ਨੇ ਉਹਨਾਂ ਨੂੰ ਫੇਰ ਮਤਲਬ ਕੁਝ ਕਰਤਾ ਹਾਂ ਜੀ ਹਾਂ ਜੀ ਵੇਖ ਲਈ ਹਾਂਜੀ ਤੇ ਬਾਅਦ ਚੋਂ ਵੇਖ ਘਰੇ ਲੈਂਦਾ ਸੀ ਤੇ ਇੱਕ ਘਟਨਾ ਦੇ ਕੋਈ ਕਾਰਨ ਸਾਹਮਣੇ ਆਏ ਕੋਈ ਵੀ ਕਿ ਆ ਸਕਿਓ ਉੱਪਰ ਆ ਨਹੀਂ ਭਾਜੀ ਉਹ ਮੈਨੂੰ ਤਾਂ ਖੜਕੇ ਦੀ ਆਵਾਜ਼ ਆਈ ਮੈਂ ਫੇਰ ਉੱਠ ਕੇ ਗਿਆ ਜੀ ਜੀ ਸਭ ਬੰਦੇ ਦੋ ਸੀ ਦੋਵੇਂ ਜਣੇ ਉੱਠ ਕੇ ਗਏ ਤੇ ਉੱਥੇ ਜਾ ਕੇ ਦੇਖਿਆ ਫਿਰ ਗੱਡੀ ਦੋ ਤਣੇ ਹਿੱਸਿਆਂ ਦੇ ਵਿੱਚ ਫਿਲਰੀ ਪਈ ਪਹਿਲਾਂ ਸਾਨੂੰ ਇੱਕ ਚੀਜ਼ ਹੀ ਦਿਖੀ ਆ ਦੂਜੀ ਜਿਹੜੀ ਬਾਅਦ ਚੋਂ ਦਿਖੀ ਕਿਉਂਕਿ ਤੇ ਛਾਪੀਆਂ ਹੀ ਭਾਜੀ ਨਹੀਂ ਰਵੋ ਜੀ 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 ਹਾਂ ਜਦੋਂ ਲੱਭਦੇ ਰਹੇ ਫੇਰ ਪਤਾ ਲੱਗਾ ਜਿੱਦਾਂ ਸਾਈਡਾਂ ਦੇ ਗੱਡੀ ਗੁੱਡੀ ਨਾਲ ਕੀ ਫੇਚ ਐਸੀ ਦਾ ਪਤਾ ਲੱਗਾ ਠੀਕ ਹੈ ਹਾਂਜੀ ਇਹ ਕਾਫੀ ਦੂਰ ਤੱਕ ਸਮਾਨ ਜਿਹੜਾ ਕਾਰ ਦਾ ਖਿਲਰਿਆ ਆ ਪੰਡਿਆਂ ਜੀ ਖਿਲਰਿਆ ਹੈ ਭਾਜੀ ਕਾਫੀ ਦੂਰ ਤੱਕ ਹੀ ਕੋਈ ਚੱਕਾ ਕਿਤੇ ਹੀ ਪੂਲਸਾਂਸਰ ਕੇ ਬੰਨੇ ਨੂੰ ਚਲ ਗਿਆ ਠੀਕ ਹੈ ਇੰਜਣ ਕਿਤੇ ਆ ਡਿੱਗੀ ਵਾਲਾ ਬੈਕ ਸਾਈਡ ਕਿਤੇ ਹੈ ਬੈਕ ਸਾਈਡ ਪਹਿਲਾਂ ਪਿੱਛੇ ਵੱਜ ਗਈ ਨਾ ਜਿੱਥੇ ਹਾਂ ਕਿਕਰ ਤੇ ਉਹ ਉੱਥੇ ਰਹਿ ਗਈ ਆ ਠੀਕ ਹੈ ਦੂਜੀ ਸਾਈਡ ਅੱਗੇ ਚਲ ਗਈ ਆ ਠੀਕ ਉਸ ਤੋਂ ਅੱਗੇ ਉੱਤੋਂ ਭਾਰੀ ਬੈਠੇ ਹੋ ਤੇ ਲੰਮੇ ਪੈ ਗਏ ਜਾਨੀ ਕਿ ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ ਸਰ ਮੇਰਾ ਨਾਮ ਮੰਗਲ ਸਿੰਘ ਸਾਬਨਾਬਾਦ ਦੇ ਬਿਕਰਮਜੀਤ ਸਿੰਘ ਪ੍ਰਧਾਨ ਜਿਹੜੇ ਮੇਰੇ ਪਰਮ ਮਿੱਤਰ ਸੀਗੇ ਮੇਰੇ ਬੱਚੇ ਦੀ ਛੜਕਤ ਸੇਚ ਮੌਤ ਹੋਈ ਹੈ ਤਾਂ ਮਤਲਬ ਕਿਵੇਂ ਹੋਈ ਹੈ ਇਹ ਪਤਾ ਸਭ ਜੀ ਦੱਸਣ ਤੇ ਅਜੀ ਵੀ ਉਹ ਗਾੜੀ ਵਾਸ਼ ਕਰਾਉਣ ਗਿਆ ਸੀਗੇ ਜੀ ਤੇ ਰਸਤੇ ਵਿੱਚ ਵੱਜ ਐਕਸੀਡੈਂਟ ਹੋ ਗਿਆ ਤੇ ਇਹਨਾਂ ਨੂੰ ਕਾਲ ਆਈ ਆ ਪਟੜਪੰਪ ਆਏ ਨੇ ਕੀਤੀ ਆ ਜੀ ਤੇ ਜਦੋਂ ਜਾ ਕੇ ਗਏ ਆ ਤਾਂ ਗੰਭੀਰ ਹਾਲਤ ਸੀਗੀ ਤੇ ਛੱਤੀ ਸਿਵਲ ਹਸਪੀਟਲ ਲੈ ਗਿਆ ਤਾਂ ਉਹਨਾਂ ਨੇ ਮ੍ਰਿਤਕ ਘੋਸ਼ਿ ਕਰਤਾ ਜੀ ਆਬ ਮੈਨਾਂ ਜਿਆਦਾ ਹੋ ਗਿਆ ਵਾ ਜੀ ਕਿ ਤੋਂ ਕਿ ਸ਼ਬਦ ਹੈ ਨਹੀਂ ਕੋਈ ਨੂੰ ਜਿੰਨਾ ਸਾਡੇ ਪ੍ਰਧਾਨ ਸਾਹਿਬ ਨੇ ਆ ਜਾਂ ਪ੍ਰਦਾਵ ਪਰਿਵਾਰ ਦੇ ਨਾਲ ਜਿੰਨਾ ਧੱਕਾ ਕਰ ਗਿਆ ਇਸ ਟਾਈਮ ਤੇ ਸਾਡੇ ਦੋ ਤਿੰਨ ਪਿੰਡਾਂ ਦੇ ਵਿੱਚ ਪੂਰੀ ਸ਼ੂਗ ਦੀ ਲਹਿਰਿਆ ਜੀ ਤੇ ਮਹਾਰਾਜ ਨੇ ਬਹੁਤ ਧੱਕਾ ਕੀਤਾ ਤੇ ਬੱਚਾ ਵੀ ਜਿਹੜਾ ਇਕੱਲਾ- ਇਕੱਲਾ ਸੀ ਕਹਿੰਦੇ ਇਕੱਲਾ- ਇਕੱਲਾ ਬੱਚਾ ਸੀ ਜੀ ਇਹਦੀ 8 ਤਰੀਕ ਨੂੰ ਉਹਦਾ ਬਰਥਡੇ ਸੀਗਾ ਉਹਨੂੰ ਹੁਣ ਸਾਲ ਲੱਗਣਾ ਸੀ ਹਲੇ 18 ਸਾਲ ਲੰਨੀ 18 ਸਾਲ ਦੇ ਸੀ ਹਾਂਜੀ ਔਰ ਇੱਕ ਤਰੀਕ ਨੂੰ ਬੇਟੇ ਨੇ ਕੁਸ਼ਤੀ ਕੀਤੀ ਹਲੇ ਜੀ ਪਹਿਲਵਾਨੀ ਕਰਦੇ ਸੀ ਇਹ ਬਹੁਤ ਵਧੀਆ ਸਰੀਰ ਸੀਗਾ ਹਾਂਜੀ ਤੇ ਬੁਰੇ ਬੱਚਿਆਂ ਨੂੰ ਵਾਸਤੇ ਪ੍ਰੇਪਤ ਕਰਦੇ ਸੀਗੇ ਗੱਲ ਨੇ ਸੀ ਗਰਾਊਂਡ ਦੇ ਵਿੱਚ ਲੈ ਕੇ ਜਾਂਦੇ ਸੀਗੇ ਨੇ ਪ੍ਰਧਾਨ ਜੀ ਵੀ ਇਹੋ ਹੀ ਕੰਮ ਕਰਦੇ ਸੀਗੇ ਵੀ ਜਿੰਮ ਜਾਂਦੇ ਸੀ ਬੱਚਿਆਂ ਨੂੰ ਗਾਈਡ ਕਰਦੇ ਸੀਗੇ ਇਹ ਖੇਡਾਂ ਵੱਲ ਜੀ ਪ੍ਰਮੋਟ ਕਰਦੇ ਸੀਗੇ ਢਾਣ ਨੂੰ ਪ੍ਰਮੋਟ ਕਰਦੇ ਸੀ ਪਰ ਮਹਾਰਾਜ ਨੇ ਜੋ ਪ੍ਰਧਾਨ ਜੀ ਨੇ ਕੀਤਾ ਵਾ ਬਹੁਤ ਮਾੜਾ ਕੀਤਾ ਤੇ ਬਹੁਤ ਬਹੁਤ ਮਾੜਾ ਕੀਤਾ ਜੀ ਤੇ ਬੱਚੇ ਦਾ ਇਹ ਅੰਤਮ ਸੰਸਕਾਰ ਕਿਦੋਂ ਕਰ ਰਹੇ ਆ ਇਹ ਦੇਖੋ ਜੀ ਉਹਦੇ ਪਰਿਵਾਰਿਕ ਥੋੜਾ ਵਿਦੇਸ਼ ਦੇ ਵਿੱਚ ਹੈ ਹਾਂਜੀ ਜਦੋਂ ਆਉਣਗੇ ਠੀਕ ਹੈ ਤੇ ਉਤੋਂ ਬਾਅਦ ਫਿਰ ਸਾਰਿਆਂ ਨੂੰ ਦੱਸਿਆ ਜਾਊਗਾ ਜਦੋਂ ਸੰਸਕਾਰ ਹੋਊਗਾ ਮੇਰਾ ਨਾਮ ਰਾਜਵੀਰ ਸਿੰਘ ਦਾ ਜਿਹੜੇ ਬੱਚੇ ਨਾ ਇਹ ਘਟਨਾ ਵਾਪਰੀ ਆ ਉਹ ਤੁਹਾਡੇ ਕੀ ਲੱਗਦੇ ਸੀ ਮੇਰਾ ਭਾਂਜਾ ਸੀ ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ ਨਾ 17 ਸਾਲ ਉਮਰ ਉਹ ਤੋਂ ਵੀਰ ਪਹਿਲਵਾਨ ਤੇ ਨਾਂ ਨਾਲ ਜਾਣਿਆ ਜਾਂਦਾ ਇਲਾਕੇ ਵਿੱਚ ਆਪਣੇ ਨਵੇਂ ਪਹਿਲਵਾਨ ਤਿਆਰ ਹੋ ਰਿਹਾ ਸੀ ਕਲਵਾਨੀ ਕਰਦੇ ਸੀ ਹਾਂਜੀ ਹਾਂਜੀ ਬਹੁਤ ਸ਼ੇਰ ਵਾਂਗੂ ਪੜਿਆ ਹਾਂਜੀ ਉਹਨਾਂ ਕੋਲ ਦੇ ਹੁੰਦੇ ਹੁੰਦਾ ਪ੍ਰਿਤਪਾਲ ਪਹਿਲਵਾਨ ਜਿਹੜਾ ਉਹਨਾਂ ਕੋਲ ਜਾਣਕਾਰੀ ਸਾਹਮਣੇ ਆਈ ਘਟਨਾ ਕਿਵੇਂ ਵਾਪਰੀ ਘਟਨਾ ਤਰਸ਼ਾ ਮੋੜੇ ਓਵਰ ਸਪੀਡ ਥੋੜੀ ਤੇ ਉਹਦੇ ਕਾਰਨ ਫਿਰ ਕੰਟਰੋਲ ਨਹੀਂ ਹੋਈ ਗੱਡੀ ਇਹੀ ਕਾਰਨ ਸਾਹਮਣੇ ਆਇਆ ਜੀ ਬਾਕੀ ਤੁਹਾਡੇ ਸਾਹਮਣੇ ਹੀ ਆ ਹਾਲਾਤ ਜਿਹੜੇ ਨੇ ਬੱਚੇ ਅਕਸਰ ਹੀ ਇਹ ਗੱਡੀਆਂ ਵੜੀਆਂ ਤੇਜ਼ ਚਲਾਉਂਦੇ ਉਹਨਾਂ ਨੂੰ ਕੁਝ ਮੈਸੇਜ ਦੇਣਾ ਚਾਹੁੰਦੇ ਨਹੀਂ ਪੜਾਉਣੀ ਚਾਹੀਦੀ ਗੱਡੀ ਜੀ ਤੋਂ ਘੱਟ ਜਿੰਨਾ ਤੇ 18 ਸਾਲ ਤੋਂ ਬਾਅਦ ਜਿਹੜੀ ਆ ਫਿਰ ਵੀ ਨਾਲ ਬੈਠਣਾ ਚਾਹੀਦਾ ਇਕੱਲਾ ਨਹੀਂ ਭੇਜਣਾ ਚਾਹੀਦਾ ਮੇਰਾ ਭਾਈ ਗਗਨਪਾਲ ਸਿੰਘ ਨਾਮ ਕਿਹੜਾ ਪਿੰਡ ਤੁਹਾਡਾ ਪਿੰਡ ਉੱਚਾ ਭਾਈ ਜਿਹੜੇ ਇਹ ਕਟੜਾ ਗਰਾਸ ਵਿੱਚ ਨੌਜਵਾਨ ਦੀ ਮੌਤ ਹੋਈ ਹੈ ਤੁਹਾਡੇ ਕੀ ਲੱਗਦੇ ਸੀ ਆ ਆਪਣਾ ਭਤੀਜਾ ਹੀ ਲੱਗਦਾ ਈ ਬੰਦੂ ਕਿੰਨੀ ਕਮਰ ਰਸੀ ਉਹਨਾਂ ਦੀ ਉਹਨਾਂ ਦੀ 17 ਸਾਲ ਉਮਰ ਹੀ ਤੇ 8 ਗੁਰ 8 8 ਤਰੀਕ ਨੂੰ ਉਹਨੂੰ ਲੱਗਣਾ ਫਾਰਮਾ ਮੀਨ ਹਾਂ ਹਾਂ ਤੇ ਕਟਣਾ ਕਿਵੇਂ ਵਾਪਰੀ ਆ ਵਾਪਰੀ ਭਾਈ ਮੰਡੀ ਮਣੋਂ ਆਇਆ ਤੇ ਇੱਥੇ ਆਣ ਕੇ ਦੋਸਤ ਨੂੰ ਛੱਡ ਗਿਆ ਕਿਤੇ ਤੇ ਇਧਰੋਂ ਲੈਣ ਜਾਂਦਾ ਦੋਸਤ ਨੂੰ ਤੇ ਇਹ ਗੱਲ ਹੋ ਗਈ ਉਹ ਤਾਂ ਚਲ ਗਿਆ ਦੁਨੀਆ ਤੇ ਕੀ ਕਰੇ ਬੰਦਾ ਮੌਤ ਜਿਹੜੀ ਨੌਜਵਾਨ ਦੀ ਮੌਕੇ ਤੇ ਹੋ ਗਈ ਸੀ ਮੌਕੇ ਤੇ ਹੋ ਗਈ ਭਾਜੀ ਰਾਤ ਦਾ ਸਾਹ ਨਹੀਂ ਲਿਆ ਉਹਨਾਂ ਨੂੰ ਪਤਾ ਲੱਗਾ ਸੀ ਪਰਵਾਰ ਨੂੰ ਭਾਈ ਇੱਦਾਂ ਬਸ ਪਤਾ ਲੱਗ ਗਿਆ ਮੁੰਡੇ ਦੇ ਯਾਰ ਦੋਸਤ ਨੇ ਉਹਨੇ ਫੋਨ ਕੀਤਾ ਲੱਬ ਲੁੱਬ ਲਿਆ ਇੱਦਾਂ ਜਦੋਂ ਪਰਿਵਾਰ ਮੌਕੇ ਤੇ ਪਹੁੰਚਿਆ ਨੌਜਵਾਨ ਨੂੰ ਅਸਤਵ ਵੀ ਲੈ ਜਾਇਆ ਗਿਆ ਜੀ ਭਾਈ ਸਿਰਤੀ ਸੜ ਤਾ ਜਦੋਂ ਤੁਹਾਨੂੰ ਪਤਾ ਇੱਥੇ ਇੱਦਾਂ ਪਾੜ ਪੈ ਗਿਆ ਕੀ ਕਰੂ ਬੰਦਾ ਇੱਥੇ ਇਹ ਇੱਥੋਂ ਇੰਨੀ ਸਪੀਡ ਨਾਲ ਆਇਆ ਗਿਆ ਤੇ ਬੰਦੇ ਤੇ ਕੀ ਕਰੂ ਬੰਦਾ ਇੱਥੇ ਬੰਦਾ ਕੋਲਕਾਰ ਦੇ ਵਿੱਚ ਅੰਦਾਜ਼ਾ ਲਾਇਆ ਜਾਤਾ ਵੀ ਤਿੰਨ ਜਿਹੜੇ ਉਹਦੇ ਹਿੱਸੇ ਹੋ ਗਏ ਘਰ ਹਾਂਜੀ ਭਾਈ ਤਿੰਨ ਹਿੱਸੇ ਹੋ ਗਏ ਕੀ ਕਰੇ ਬੰਦਾ ਭਾਈ ਕਾਸ ਦੇ ਭਾਈ ਲੋਹਾ ਦੇ ਕੁੱਟ ਕੇ ਸਿੱਧਾ ਆਇਨਾ ਬੰਦਾ ਥੋੜੀ ਪਿਛੋੜਾ ਪਾਇਆ ਜਿੰਨੇ ਹੁਣੇ ਆ ਜਾਣਾ। ਲੋਇਆ ਆਪਾਂ ਕੁੱਟ ਕੇ ਸਿੱਧਾ ਕਰ ਲਾਂਗੇ। ਪਰ ਬੰਦਾ ਜਿਹੜਾ ਚਲ ਜਾਂਦਾ ਦੁਨੀਆ ਤੋਂ ਭਾਜੀ ਉਹ ਨਹੀਂ ਆਉਂਦਾ। ਜਿਹੜਾ ਵਿਤਕ ਨੌਜਵਾਨ ਨੇ ਜਿਹੜੇ ਪਰਿਵਾਰ ਦੇ ਵਿੱਚ ਕੋਣ ਕੋਣ ਸੀਗੇ। ਭਾਈ ਇਹਨਾਂ ਦੇ ਪਰਿਵਾਰ ਤੇ ਆ ਗਿਆ ਇਹਨਾਂ ਦਾ ਪਿਤਾ ਜੀ ਇਹਨਾਂ ਦੇ ਮੰਮੀ ਹੈਗੇ ਆ। ਇਹਨਾਂ ਦੇ ਭੈਣ ਵਾਂ ਤੇ ਆ ਆਪ ਹੀ ਭਾਜੀ ਗੱਲਾ ਗੱਲਾ ਭਾਜੀ ਉਹਨੇ ਬੱਚੇ ਦਾ ਜਿਹੜਾ ਮਰਦਕ ਸਰੀਰ ਹੈ ਕਿੱਥੇ ਆਉਣਾ ਇਸ ਦਾ ਜੇ ਹੁਣ ਭਾਈ ਕੀਰਾਂ ਵਾਲੀ ਆ ਅੱਛਾ ਹਾਂਜੀ ਫ੍ਰੀਜਰ ਆ ਤੇ ਕੀ ਵਾਲੀ ਉੱਥੇ ਲੱਗਾ ਸਰਕਾਰ ਜਿਹੜਾ ਪਰਿਵਾਰ ਦੇ ਸਰਕਾਰ ਭਾਈ ਬਾਹਰੋਂ ਆਣ ਕੇ ਕੈਨੇਡਾ ਜੋ ਭਾਈ ਤੇ ਫੇਰ ਸਰਕਾਰ ਕਰਾਂਗੇ